ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਜਿਹੜੀ ਕਿ BKU ਦੇ ਕੁਝ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ 11 ਵਜੇ ਹੋਵੇਗੀ ਤੇ ਜਿਸ ਨੂੰ ਲੈ ਕੇ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਦੱਸ ਦਈਏ ਕਿ ਅੱਜ ਪਾਤੜਾਂ 'ਚ ਜਿਹੜੀ ਕਿ ਕਿਸਾਨ ਜਥੇਬੰਦੀਆਂ ਵੱਡੀ ਮੀਟਿੰਗ ਕਰਨ ਜਾ ਰਹੀਆਂ ਨੇ ਤੇ ਜਿਸ ਦੇ ਦੌਰਾਨ ਉੱਥੇ ਹੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਉੱਥੇ ਹੁਣ ਲਗਾਤਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਚਰਚਾਵਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਉੱਥੇ ਹੀ ਅੱਜ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਕਾਫੀ ਦਿਨ ਹੋ ਗਏ ਨੇ ਤੇ ਉੱਥੇ ਹੀ ਲਗਭਗ ਜਿਹੜਾ ਕਿ ਮਹੀਨਾ 2 ਮਹੀਨੇ ਆਉਣੇ ਵਾਲੇ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਲੈ ਕੇ ਪੂਰਨ ਤੌਰ ਤੇ ਚਿੰਤਤ ਨਜ਼ਰ ਆ ਰਹੀਆਂ ਨੇ। ਉਹਨਾਂ ਦੀ ਜਿਹੜੀ ਸਿਹਤ ਆ ਡਾਊਨ ਹੁੰਦੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਅਗਲੀਆਂ ਰਣਨੀਤੀਆਂ ਕੱਢ ਰਹੀਆਂ ਨੇ ਤੇ ਅੱਜ SKM ਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ ਕੁਝ ਕਿਸਾਨ ਆਗੂ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਹੋਵੇਗਾ। ਤੇ ਉੱਥੇ ਹੀ ਸਾਰੇ ਨਾਲੋਂ ਵੱਡਾ ਸਵਾਲ ਇਹ ਬਣਿਆ ਹੋਇਆ ਹੈ ਕਿ ਸ਼ੰਭੂ ਕੀ ਹੁਣ ਸਿੰਘੂ ਮੋਰਚਾ ਬਣੇਗਾ ਕਿ ਕਿਸਾਨ ਜਥੇਬੰਦੀਆਂ ਹੁਣ ਇਕੱਤਰ ਹੋਣਗੀਆਂ, ਕੀ ਸਹਿਮਤੀ ਹੋਵੇਗੀ? ਲਗਾਤਾਰ ਸਵਾਲ ਬਣੇ ਹੋਏ ਨੇ ਤੇ ਕਿਸਾਨ ਅੱਜ 11 ਵਜੇ ਮੀਟਿੰਗ ਕਰਨਗੇ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਉੱਥੇ ਹੀ BKU ਯਾਨੀ ਕਿ ਭਾਰਤੀ ਏਕਤਾ ਉਗਰਾਹਾਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਪੰਜ ਪੰਜ ਕਿਸਾਨ ਆਗੂ ਜਿਹੜੇ ਕਿ ਇਕੱਤਰ ਹੋਣਗੇ ਤੇ ਮੀਟਿੰਗ 'ਚ ਲਗਾਤਾਰ ਜਿਹੜੇ ਕਿ ਕੋਈ ਵੱਡੇ ਫੈਸਲੇ ਲਏ ਜਾਣਗੇ ਤੇ ਉੱਥੇ ਹੀ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦਾ ਵੀ ਕੋਈ ਵੱਡਾ ਐਲਾਨ ਕਰ ਸਕਦੀਆਂ ਨੇ ਤੇ ਉੱਥੇ ਹੀ ਜਿਹੜਾ ਕਿ ਕੇਂਦਰ ਸਰਕਾਰ ਨੂੰ ਲੈ ਕੇ ਵੀ ਅਗਲੀ ਰਣਨੀਤੀ ਘੜੀ ਜਾ ਸਕਦੀ ਹੈ। ਵੱਡਾ ਫੈਸਲਾ ਹੋਣ ਜਾ ਰਿਹਾ ਤੇ ਅੱਜ ਕਿਸਾਨ ਜਥੇਬੰਦੀਆਂ ਮਿਲ ਕੇ ਇਹ ਮੀਟਿੰਗ ਕਰਨਗੀਆਂ ਤੇ ਮੀਟਿੰਗ ਦੇ ਵਿੱਚ ਅੱਜ ਕੋਈ ਨਵਾਂ ਫੈਸਲਾ ਜਿਹੜਾ ਕਿ ਕਿਸਾਨ ਕਰਨਗੇ। ਪਰੰਤੂ ਇਹ ਮੀਟਿੰਗ ਜਿਹੜੀ ਕਿ 15 ਨੂੰ ਹੋਣੀ ਸੀ ਤੇ ਜਿਸ ਤੋਂ ਬਾਅਦ ਅਚਨਚੇਤ ਜਿਹੜੀ ਕਿ ਇਹ ਮੀਟਿੰਗ ਸੱਦੀ ਗਈ ਤੇ ਮੀਟਿੰਗ ਦੇ ਦੌਰਾਨ ਹੁਣ ਪੰਜ ਪੰਜ ਆਗੂ ਜਿਹੜੇ ਕਿ ਸ਼ਾਮਲ ਹੋਣਗੇ। BKU ਦੇ ਵੱਲੋਂ ਵੀ ਜਿਹੜੇ ਕਿ ਪੰਜ ਕਿਸਾਨ ਆਗੂ ਜਿਹੜੇ ਕਿ ਸ਼ਾਮਲ ਕੀਤੇ ਜਾਣਗੇ ਇਸ ਮੀਟਿੰਗ 'ਚ। ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਦੂਜੇ ਪਾਸੇ SKM ਦੇ ਵੱਲੋਂ ਵੀ ਅੱਜ ਮੀਟਿੰਗ ਦੇ ਵਿੱਚ ਪੰਜ ਕਿਸਾਨ ਆਗੂ ਸ਼ਾਮਲ ਹੋਣਗੇ ਤੇ ਇਹਨਾਂ ਆਗੂਆਂ ਦੇ ਵੱਲੋਂ ਅੱਜ ਮਿਲ ਕੇ ਕੋਈ ਵੱਡਾ ਫੈਸਲਾ ਲਿਆ ਜਾਵੇਗਾ ਤੇ ਉੱਥੇ ਹੀ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿਹੜੀ ਕਿ BKU ਦੇ ਕੁਝ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ 11 ਵਜੇ ਹੋਵੇਗੀ ਤੇ ਜਿਸ ਨੂੰ ਲੈ ਕੇ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਦੱਸ ਦਈਏ ਕਿ ਅੱਜ ਪਾਤੜਾਂ 'ਚ ਜਿਹੜੀ ਕਿ ਕਿਸਾਨ ਜਥੇਬੰਦੀਆਂ ਵੱਡੀ ਮੀਟਿੰਗ ਕਰਨ ਜਾ ਰਹੀਆਂ ਨੇ ਤੇ ਜਿਸ ਦੇ ਦੌਰਾਨ ਉੱਥੇ ਹੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤੇ ਦੱਸ ਦਈਏ ਕਿ ਉੱਥੇ ਹੁਣ ਲਗਾਤਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਚਰਚਾਵਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਉੱਥੇ ਹੀ ਅੱਜ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਕਾਫੀ ਦਿਨ ਹੋ ਗਏ ਨੇ ਤੇ ਉੱਥੇ ਹੀ ਲਗਭਗ ਜਿਹੜਾ ਕਿ ਮਹੀਨਾ 2 ਮਹੀਨੇ ਆਉਣੇ ਵਾਲੇ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਲੈ ਕੇ ਪੂਰਨ ਤੌਰ ਤੇ ਚਿੰਤਤ ਨਜ਼ਰ ਆ ਰਹੀਆਂ ਨੇ। ਉਹਨਾਂ ਦੀ ਜਿਹੜੀ ਸਿਹਤ ਆ ਡਾਊਨ ਹੁੰਦੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਅਗਲੀਆਂ ਰਣਨੀਤੀਆਂ ਕੱਢ ਰਹੀਆਂ ਨੇ ਤੇ ਅੱਜ ਐਸਕੇਐਮ ਦੇ ਨਾਲ ਮੀਟਿੰਗ ਕਰਨ ਜਾ ਰਹੇ ਨੇ ਕੁਝ ਕਿਸਾਨ ਆਗੂ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਹੋਵੇਗਾ। ਤੇ ਉੱਥੇ ਹੀ ਸਾਰਿਆਂ ਨਾਲੋਂ ਵੱਡਾ ਸਵਾਲ ਇਹ ਬਣਿਆ ਹੋਇਆ ਹੈ ਕਿ ਸ਼ੰਭੂ ਕੀ ਹੁਣ ਸਿੰਘੂ ਮੋਰਚਾ ਬਣੇਗਾ ਕਿ ਕਿਸਾਨ ਜਥੇਬੰਦੀਆਂ ਹੁਣ ਇਕੱਤਰ ਹੋਣਗੀਆਂ, ਕੀ ਸਹਿਮਤੀ ਹੋਵੇਗੀ? ਲਗਾਤਾਰ ਸਵਾਲ ਬਣੇ ਹੋਏ ਨੇ ਤੇ ਕਿਸਾਨ ਅੱਜ 11 ਵਜੇ ਮੀਟਿੰਗ ਕਰਨਗੇ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਉੱਥੇ ਹੀ ਬੀਕੇਯੂ ਯਾਨੀ ਕਿ ਭਾਰਤੀ ਏਕਤਾ ਉਗਰਾਹਾਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਪੰਜ ਪੰਜ ਕਿਸਾਨ ਆਗੂ ਜਿਹੜੇ ਕਿ ਇਕੱਤਰ ਹੋਣਗੇ ਤੇ ਮੀਟਿੰਗ 'ਚ ਲਗਾਤਾਰ ਜਿਹੜੇ ਕਿ ਕੋਈ ਵੱਡੇ ਫੈਸਲੇ ਲਏ ਜਾਣਗੇ ਤੇ ਉੱਥੇ ਹੀ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦਾ ਵੀ ਕੋਈ ਵੱਡਾ ਐਲਾਨ ਕਰ ਸਕਦੀਆਂ ਨੇ ਤੇ ਉੱਥੇ ਹੀ ਜਿਹੜਾ ਕਿ ਕੇਂਦਰ ਸਰਕਾਰ ਨੂੰ ਲੈ ਕੇ ਵੀ ਅਗਲੀ ਰਣਨੀਤੀ ਘੜੀ ਜਾ ਸਕਦੀ ਹੈ। ਵੱਡਾ ਫੈਸਲਾ ਹੋਣ ਜਾ ਰਿਹਾ ਤੇ ਅੱਜ ਕਿਸਾਨ ਜਥੇਬੰਦੀਆਂ ਮਿਲ ਕੇ ਇਹ ਮੀਟਿੰਗ ਕਰਨਗੀਆਂ ਤੇ ਮੀਟਿੰਗ ਦੇ ਵਿੱਚ ਅੱਜ ਕੋਈ ਨਵਾਂ ਫੈਸਲਾ ਜਿਹੜਾ ਕਿ ਕਿਸਾਨ ਕਰਨਗੇ। ਪਰੰਤੂ ਇਹ ਮੀਟਿੰਗ ਜਿਹੜੀ ਕਿ 15 ਨੂੰ ਹੋਣੀ ਸੀ ਤੇ ਜਿਸ ਤੋਂ ਬਾਅਦ ਅਚਨਚੇਤ ਜਿਹੜੀ ਕਿ ਇਹ ਮੀਟਿੰਗ ਸੱਦੀ ਗਈ ਤੇ ਮੀਟਿੰਗ ਦੇ ਦੌਰਾਨ ਹੁਣ ਪੰਜ ਪੰਜ ਆਗੂ ਜਿਹੜੇ ਕਿ ਸ਼ਾਮਲ ਹੋਣਗੇ। ਬੀਕੇਯੂ ਦੇ ਵੱਲੋਂ ਵੀ ਜਿਹੜੇ ਕਿ ਪੰਜ ਕਿਸਾਨ ਆਗੂ ਜਿਹੜੇ ਕਿ ਸ਼ਾਮਲ ਕੀਤੇ ਜਾਣਗੇ ਇਸ ਮੀਟਿੰਗ 'ਚ। ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਦੂਜੇ ਪਾਸੇ ਐਸਕੇਐਮ ਦੇ ਵੱਲੋਂ ਵੀ ਅੱਜ ਮੀਟਿੰਗ ਦੇ ਵਿੱਚ ਪੰਜ ਕਿਸਾਨ ਆਗੂ ਸ਼ਾਮਲ ਹੋਣਗੇ ਤੇ ਇਹਨਾਂ ਆਗੂਆਂ ਦੇ ਵੱਲੋਂ ਅੱਜ ਮਿਲ ਕੇ ਕੋਈ ਵੱਡਾ ਫੈਸਲਾ ਲਿਆ ਜਾਵੇਗਾ ਤੇ ਉੱਥੇ ਹੀ ਕੋਈ ਵੱਡਾ ਐਲਾਨ ਹੋ ਸਕਦਾ ਹੈ।